ਮੇਰਾ ਫੋਨ ਵੀ ਇਹਨਾਂ ਦੇ ਕੋਲ ਆ, ਮੇਰਾ ਜੋ ਮੇਰੇ ਪਾਇਆ ਸੀ ਸਾਰਾ ਕੁਝ ਇਹਨਾਂ ਦੇ ਕੋਲ ਆ।
ਤੇ ਤੁਸੀਂ ਕਿਸੇ ਤਰੀ
ਸਾਨੂੰ ਕੋਈ ਚੀਜ਼ ਨਹੀਂ ਮਿਲੀ ਹੈਗੀ।
ਨਹੀਂ, ਫਿਰ ਕੈਨੇਡਾ ਤੋਂ 23 ਸਾਲ ਬਾਅਦ ਆਏ, ਤੁਹਾਡੀ ਕਿਸੇ ਨਾਲ ਦੁਸ਼ਮਣੀ ਸੀਗੀ ਵੀ ਤੁਹਾਨੂੰ ਲੈ ਆਏ ਉੱਥੋਂ ਚੱਕ ਕੇ?
ਉਹ ਛੱਡੋ, ਸਾਡੀ ਪਰਸਨਲ ਗੱਲ ਆ ਜੀ। ਗੱਲ ਕਰੋ ਜਿਹੜੀ ਸਾਨੂੰ ਧੱਕੇ ਨਾਲ ਚੱਕ ਕੇ ਲਗਾਏ, ਝੂਠ ਬੋਲ ਕੇ ਲੈ ਕੇ ਗਏ ਆ, ਉਹ ਕੰਮ ਗਲਤ ਸੀਗਾ। ਇਹਨਾਂ ਦੇ ਕੋਲ ਲਾਇਸੈਂਸ ਚਾਹੀਦਾ।
ਨਹੀਂ, ਪਰ ਡੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲੈ ਕੇ ਜਾਣ ਲਈ ਨਾ ਭਾਜੀ ਬਹੁਤ ਵੱਡੀ ਅਥਾਰਟੀ ਚਾਹੀਦੀ ਹੁੰਦੀ ਹੈ। ਮੈਂ ਤਾਂ ਤੁਹਾਨੂੰ ਪੁੱਛ ਰਿਹਾ ਵੀ ਜੇ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਖੁੱਲ੍ਹ ਕੇ ਬੋਲ ਸਕਦੇ ਹੋ ਵੀ ਕੀ ਤੁਹਾਡੇ ਨਾਲ ਧੱਕਾ ਹੋਇਆ।
ਧੱਕਾ ਹੀ ਹੋਇਆ ਭਾਜੀ, ਤਾਂ ਹੀ ਤਾਂ ਹੁਣ ਸਾਨੂੰ ਛੱਡਣ ਲੱਗੇ।
ਨਹੀਂ, ਤੁਸੀਂ ਕਹਿ ਰਹੇ ਨਾ ਪਰਸਨਲ ਗੱਲ ਹੈ, ਉਹ ਤੁਸੀਂ ਖੁੱਲ੍ਹ ਕੇ ਦੱਸ ਸਕਦੇ ਹੋ।
ਉਹ ਜੀ ਮੈਂ 23 ਸਾਲ ਬਾਅਦ ਕੈਨੇਡਾ ਤੋਂ ਆਇਆ ਸੀਗਾ। ਮੇਰੇ ਉੱਥੇ ਕੇਸ ਕੂਸ ਚੱਲਦੇ ਸੀ, ਮੈਂ ਡਿਪੋਰਟ ਹੋ ਗਿਆ ਸੀਗਾ ਕੈਨੇਡਾ ਤੋਂ 23 ਸਾਲ ਬਾਅਦ।
ਹੂੰ ਹੂੰ।
ਤੇ ਮੁੜ ਕੇ ਘਰਦਿਆਂ ਨੇ ਇੱਦਾਂ ਹੀ ਇੱਥੇ ਮਾੜਾ ਮੋਟਾ ਖਾਣ ਪੀਣ ਲੱਗ ਪਿਆ ਤੇ ਘਰਦਿਆਂ ਨੇ ਬਚਾ ਲਈ।
ਨਹੀਂ, ਕੀ ਖਾਣ ਪੀਣ ਲੱਗ ਗਏ?
ਉਹਨਾਂ ਨੂੰ ਨਹੀਂ ਪਤਾ ਸੀਗਾ, ਸਾਡੇ ਘਰਦਿਆਂ ਨੂੰ ਨਹੀਂ ਇਹ ਗੱਲ ਪਤਾ ਸੀਗਾ ਵੀ ਇਹ ਕੁੱਟਦੇ ਮਾਰਦੇ ਆ ਇੱਦਾਂ ਵੀ ਆਹ ਗੱਲਬਾਤ ਆ। ਖਾਣ ਨੂੰ ਸਿਰਫ ਜਿਵੇਂ ਦਾਲ ਸਾਲੀ ਪਾਣੀ ਵਾਲੀ ਦਾਲ ਹੁੰਦੀ ਸੀਗੀ।
ਨਹੀਂ, ਤੁਸੀਂ ਕੀ ਖਾਣ ਪੀਣ ਕੀ ਲੱਗ ਗਏ ਸੀਗੇ? ਤੁਸੀਂ ਕਿਹਾ ਨਾ ਵੀ ਕੈਨੇਡਾ ਤੋਂ ਆ ਕੇ ਮੈਂ ਇੱਥੇ ਖਾਣ ਪੀਣ ਲੱਗ ਗਿਆ ਸੀ।
ਖਾਣ ਮੈਂ ਫੀਮ ਖਾਂਦਾ ਜੀ ਬਸ।
ਅੱਛਾ, ਤਾਂ ਤੁਹਾਨੂੰ ਡੀ ਐਡਿਕਸ਼ਨ ਸੈਂਟਰ 'ਚ ਰੱਖਿਆ ਸੀਗਾ, ਉਹ ਇਲੀਗਲ ਸੀ?
ਹਾਂਜੀ, ਲੀਗਲ ਆ ਭਾਜੀ, ਜੋ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਗਏ। ਅਸੀਂ ਓਵਰ 18 ਆ, ਅਸੀਂ ਕੋਈ ਨਿਆਣੇ ਨਹੀਂ ਹੈਗੇ।
ਹੂੰ ਹੂੰ। ਨਹੀਂ, ਬਟ ਉਹ ਡੀ ਐਡਿਕਸ਼ਨ ਸੈਂਟਰ ਇਲੀਗਲ ਆ।
ਜੇ ਅਸੀਂ ਨਹੀਂ ਕੋਈ ਛੱਡਣਾ, ਅਸੀਂ ਨਹੀਂ ਕੋਈ ਛੱਡਣਾ। ਹੁਣ ਕਿਹੜਾ ਛੱਡਣਾ ਅਸੀਂ?